ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਦਿਖਾਉਣੀਆਂ ਝੋਟੀਆਂ, ਇੱਕ ਗੱਭਣ ਤੇ ਦੋ ਜਮਾਂ ਤਾਜ਼ੇ ਸੂਈਆਂ। ਮੈਂ ਇੱਕ ਦੀ ਜੇਰ ਆ ਪਈ ਹੈ, ਇੱਕ ਦੀ ਉਹ ਪਈ ਹੈ। ਵਾਢੀ ਦੇ ਦਿਨ ਚੱਲਦੇ ਪਏ, ਉਹ ਰੁੱਤ ਦੇ ਵਿੱਚ ਜਿਹੜੀ ਰੁੱਤ 'ਚ ਕਹਿੰਦੇ ਅੱਕਾਂ 'ਚੋਂ ਦੁੱਧ ਸੁੱਕ ਜਾਂਦੇ ਆ ਜਮਾਂ, ਕਣਕਾਂ ਦਾ ਦੁੱਧ ਵੀ ਸੁੱਕ ਕੇ ਦਾਣਾ ਬਣ ਗਿਆ। ਤੇ ਮੇਨ ਗੱਲ ਜਿਹੜਾ ਅੱਜ ਆਪਾਂ ਰੇਟ ਦਿਖਾ ਦੇਣਾ, ਚਾਹੇ ਵੀਹ ਪਿੰਡ ਦਿਖਾ ਲਿਓ, ਬੂਰੀ ਕੱਟੀ ਜੇਰ ਆ ਪਈ ਆ, ਧਾਰਾ ਮਾਰ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੋਊਗਾ, ਹੋਊਗਾ ਵੀ ਰੇਟ ਉਹੋ ਜਿਹਾ ਜਿਹੜਾ ਮੰਨ ਕੇ ਚੱਲ ਤੁਸੀਂ ਫੋਨ ਤੇ ਕਹੋ ਹੈਲੋ ਵੀਰੇ ਗੂਗਲ ਪੇ ਚੱਲਦਾ ਤੇ ਸਾਨੂੰ ਚੜਾ ਕੇ ਭੇਜ ਦੇ। ਸਾਰੀ ਗੱਲ ਦਾ ਪਰਦਾ ਫਾਸ ਹੋਊਗਾ। ਨਗ ਪੰਜ ਦਿਖਾਉਣੇ ਆ ਤੇ ਗੱਲਾਂ ਸੁਣੋ, ਕਿਤੇ ਕਰੰਟ ਜਵਾਬ ਮਿਲੂਗਾ। ਆਓ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ। ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ, ਸੇਖਾ ਰੋਡ ਤੇ ਜੱਗੀ ਡਾਇਰੀ ਫਾਰਮ, ਆਪਣਾ ਵਪਾਰ ਦਾ ਕੰਮ ਆ।
ਹਾਂਜੀ ਹਾਂ, ਵਪਾਰ ਦਾ ਕੰਮ ਆ ਬਾਈ।
ਠੀਕ ਹੈ। ਹੁਣ ਜੇ ਕਿ ਜਿਹੜੀ ਰੁੱਤ ਚੱਲਦੀ ਪਈ ਆ, ਮੱਝ ਦਾ ਮੁੱਲ ਆਪਾਂ ਘਰੇਲੂ ਬੰਦੇ ਕੋਲ ਜਾਂਦੇ ਆ ਦੋ ਲੱਖ, ਪੌਣੇ ਦੋ ਲੱਖ, ਸਵਾ ਦੋ ਲੱਖ ਹੈਗਾ।
ਬਾਈ ਦੋ ਤੋਂ ਉੱਤੇ ਹੀ ਮੈਂਹ ਮਿਲਦੀ ਆ ਜਿਹੜੀ ਅਸਲ ਮੈਂਹ ਟੌਪ ਆ ਹਨਾ। ਪਰ ਆਪਾਂ ਜਿਹੜੀਆਂ ਮਈਆਂ ਦੇਵਾਂਗੇ ਵੀਰਾਂ ਨੂੰ, ਦੁੱਧ ਦੀ ਪੰਦਰਾਂ ਪੰਦਰਾਂ ਕਿਲੋ ਦੀ ਮਈਆਂ ਦੀ ਗਾਰੰਟੀ ਹੋਊਗੀ ਆਪਣੀ, ਫੁੱਲ ਬਟਾ ਫੁੱਲ।
ਬਾਕੀ ਚਾਹੇ ਠੀਕ ਹੈ, ਚਾਹੇ ਯਾਰ ਕੋਈ ਤੇਰਾਂ ਤੇਰਾਂ ਮੰਨ ਕੇ ਲੈ ਜੇ ਵੀ ਦੁੱਧ ਵਾਲੀਆਂ ਮੱਝਾਂ।
ਮਈਆਂ ਦੁੱਧ ਵਾਲੀਆਂ ਪੂਰੀਆਂ ਟੌਪ। ਔਰ ਦੂਜਾ ਨੰਬਰ ਆ, ਪਹਿਲੇ ਨੰਬਰ ਵਾਲੀ ਦੇ ਮਗਰ ਕੱਟੀ ਬੂਰੀ ਆ ਪਿਓਰ।
ਬਾਕੀ ਮੇਨ ਗੱਲ ਆਪਾਂ ਮੈਂ ਦੇਖਣ ਜਾਵੇ ਦਲਾਲ ਨਾਲ ਜਾਣਾ ਪੈਂਦਾ, ਪੰਜ ਚਾਰ ਹਜ਼ਾਰ ਰੁਪਿਆ ਚੂਨਾ ਲੱਗਦਾ।
ਬਾਈ ਪਤਾ ਕੀ ਆ, ਪਹਿਲੀ ਗੱਲ ਤਾਂ ਹੁਣ ਪਿੰਡ ਦਸ ਪਿੰਡਾਂ ਚੋਂ ਇੱਕ ਮੱਝ ਨਿਕਲਦੀ ਆ, ਵੀਹ ਵਪਾਰੀ ਹੁੰਦੇ ਨੇ, ਜੇ ਹਜ਼ਾਰ ਹਜ਼ਾਰ ਪਾਇਆ ਤਾਂ ਵੀਹ ਹਜ਼ਾਰ ਮੈਂਸ ਉਹੀ ਤੇਜ਼ ਹੋ ਜਾਂਦੀ ਆ।
ਜਮਾ ਜਾਇਜ਼ ਗੱਲ ਆ। ਮੈਂ ਖੁਦ ਦੁੱਧ ਪੀਣ ਨੂੰ ਮੈਂ ਲੈ ਕੇ ਆਇਆ ਪਰਸੋਂ ਸ਼ਾਮ ਨੂੰ, ਵਪਾਰੀ ਤੋਂ ਲੈ ਕੇ ਆਇਆ, ਘਰੇਲੂ ਮੱਝ ਮੈਨੂੰ ਨਹੀਂ ਮਿਲੀ।
ਬਾਈ ਵਪਾਰੀ ਫੇਰ ਵੀ ਦੂਰੋਂ ਨੇੜਿਓਂ ਲੈ ਆਉਂਦੇ ਆ ਹਨਾ।
ਠੀਕ ਹੈ।
ਚਲੋ ਆਪਾਂ ਨਾਲ ਨਾਲ ਗੱਲਾਂ ਵੀ ਕਰੀ ਚੱਲਾਂਗੇ, ਨਾਲੇ ਬਾਈਆਂ ਨੂੰ ਗੱਲਬਾਤ ਦਿਖਾਈਏ।
ਜਿਹੜੀ ਪਹਿਲੇ ਨੰਬਰ ਤੇ ਆ ਜੇਰੇ ਦੀ ਆ ਪਈ ਆ ਹਨਾ,
ਹਾਂ ਬਾਈ ਜੀ, ਜੇਰ ਆ ਪਈ ਹੈਗੀ, ਜਿਹੜੇ ਵੀ ਆਪਣੇ ਕੋਲੇ ਸੋਇਆ ਹੋਇਆ ਡੰਗਰ ਹੋਊਗਾ, ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ ਹੋਊ।
ਸੂਆ ਕਿਹੜਾ ਹੋਊਗੀ? ਠੀਕ ਹੈ। ਤੇ ਉਹਦਾ ਥੋੜਾ ਜਿਹਾ ਲਾਲ ਹਲੇ ਰਹਿੰਦਾ ਹਨਾ ਇੱਕ ਉਹਦਾ ਹਨਾ।
ਕਿਹੜੀ ਦਾ ਜੀ? ਉਹਦਾ ਵੀਰੇ ਸਾਰੀ ਜੇਰ ਹੀ ਪਈ ਆ ਉਹਦੀ ਹਜੇ, ਉਹ ਗਾਂ ਦੀ ਜੇਰ ਆ ਜਿਹੜੀ ਪਰਲੇ ਪਾਸੇ।
ਠੀਕ ਹੈ ਠੀਕ। ਅੱਛਾ, ਉਹ ਗਾਂ ਦੀ ਜਿਹੜੀ ਜੇਰ ਪੈਣੀ ਹੈ।
ਹਾਂ, ਇਹਦੀ ਜੇਰ ਪੈਣੀ ਆ ਵੀਰੇ।
ਅੱਛਾ, ਇਹ ਗੱਲ ਦੱਸ ਵੀ ਸੂਆ ਕਿਹੜਾ ਸੂਈ ਆ ਇਹ?
ਬਾਈ ਜੀ ਕਹਾਉਣ ਨੂੰ ਆਪਾਂ ਤਾਂ ਜਿਹੜਾ ਮਰਜ਼ੀ ਕਹਾ ਲਓ, ਹਰ ਪੁੱਤ ਉਧਰ।
ਹੋਊਗੀ।
ਇਹ ਤੀਜਾ ਸੂਆ ਸੂਈ ਆ ਵੀਰੇ, ਪਿਓਰ ਜਮਾ।
ਸਿੰਘ ਥੋੜਾ ਜਿਹਾ ਖੁੱਲਾ ਮੁੜਿਆ ਵਾ ਹਨਾ।
ਹਾਂ ਤੋਰ ਪੁੱਤ।
ਤੇ
ਪਰ ਇੱਕ ਗੱਲ ਆ ਬਾਈ, ਮੈਂ ਦਾ ਪੁੱਤ ਆ, ਐ ਨਹੀਂ ਹੈ ਵੀ ਕੋਈ ਵੀਰਾਂ ਕਹਿ ਦੂਗਾ ਬਾਈ ਯਾਰ ਇਹ ਕੀ ਦਿਖਾਈ ਜਾਂਦੇ ਹੋ ਤੁਸੀਂ, ਇਹਦਾ ਕੀ ਮੰਗੀ ਜਾਂਦੇ ਹੋ।
ਠੀਕ ਹੈ, ਠੀਕ ਹੈ,
ਪੂਰੇ ਟੌਪ ਕਲਾਸ ਮਈਆਂ ਨੇ, ਵੱਡੇ ਬਾਡੀ weight ਨੇ, ਥਣ ਲੇਵਾ ਦਿਖਾ ਦੇ, ਦੁੱਧ ਪੰਦਰਾਂ ਕਿਲੋ ਖੁੱਲਾ ਪਾਊਗੀ ਝੋਟੀ।
ਠੀਕ ਹੈ। ਆਪਾਂ ਕਹਿੰਦੇ ਚੌਦਾਂ ਮੰਨ ਕੇ ਹੀ ਲੈ ਜੇ ਬੰਦਾ।
ਹਾਂ, ਚੌਦਾਂ ਕਿਲੋ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ, ਰੋਕ ਲਾ ਮੈਂ ਗੌਰ ਕਰਨੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਥਣ ਦਾ ਸਾਈਜ਼ ਸੂ ਯਾਰ ਕਿਆ ਬਾਤ ਹੈ, ਗੋਲ ਧਾਰ ਸਿੱਟੂ ਜਾਵਾਂ ਹਨਾ।
ਮੈਂ ਕਿਹਾ ਬਾਈ ਚਵਾਈ ਚੂਈ ਦਾ ਇੱਡੀ ਬੰਬ ਨਾ, ਬਾਹਲੀ ਸੋਹਣੀ ਚਵਾਈ ਦੀ ਮੈਂ ਆ।
ਠੀਕ ਹੈ।
ਦੂਜਾ ਨੰਬਰ ਇਹਦਾ ਮਗਰ ਵੀ ਕੱਟੀ ਬੂਰੀ ਆ।
ਬੂਰੀ ਕੱਟੀ ਉਹ ਚਾਰ ਦਾ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਜਮਾ ਹਨਾ।
ਹਾਂ, ਸੋਹਣੇ ਦੇ ਸੁਹਾਗੇ ਵਾਲੀ ਗੱਲ ਹੀ ਆ, ਮਗਰ ਵੀ ਕੱਟੀ ਬੂਰੀ ਆ।
ਪਹਿਲਾਂ ਪਹਿਲਾਂ ਰੇਟ ਦੱਸ, ਰੇਟ ਕਿੰਨਾ ਇਹਦਾ?
ਬਸ ਰੇਟ ਨਾ ਇੱਕ ਜਿਵੇਂ ਆਪਾਂ ਵੀਰਾਂ ਨੂੰ ਕਹਿੰਦੇ ਹੁੰਦੇ ਆ ਬਾਈ ਵੀ ਹੱਥ ਬੰਨ ਕੇ ਬੇਨਤੀ ਹੋਈ ਹੈ, ਰਿਕੁਐਸਟ ਹੀ ਆਪਣੀ ਵੀ ਭਾਈ ਬਣ ਕੇ ਪੰਜ ਚਾਰ ਹਜ਼ਾਰ ਘੱਟ ਵਾਲਾ ਖੇਚਲਾ ਨਾ ਕਰਿਓ।
ਠੀਕ ਹੈ,
ਮੈਂ ਮੁੱਲ ਹੀ ਉਹੋ ਜਿਹਾ ਹੁੰਦਾ ਕਿਉਂਕਿ ਪਿਛੋਂ ਤੂੰ ਤੇ ਅੱਠ ਪਸ਼ੂਆਂ ਦੀ ਮੱਝਾਂ ਦੀ ਵੀਡੀਓ ਪਾ ਗਿਆ ਸੀ, ਇੱਕ ਵੀ ਨਹੀਂ ਹੈਗੀ ਉਹਦੇ ਚੋਂ, ਸਾਰੀਆਂ ਪੰਜ ਛੇ ਘੰਟੇ 'ਚ ਵਿਕ ਗਈਆਂ।
ਹਾਂਜੀ, ਕਿਉਂਕਿ ਰੇਟ ਹੀ ਆਪਣਾ ਉਹ ਹੁੰਦਾ।
ਰੇਟ ਹੀ ਆਪਣਾ ਉਹ ਹੁੰਦਾਗਾ ਵੀ ਜਿਹੜਾ ਅਗਲਾ ਦੁੱਧ ਪੀ ਲੇ ਜਾ।
ਹੁਣ ਮੈਂ ਘਰੇਲੂ ਬੰਦਿਆਂ ਦੀ ਵੀਡੀਓ ਕੱਲ ਵੀ ਕਵਰ ਕਰੀ, ਅੱਜ ਵੀ ਕਰਕੇ ਆਇਆ। ਉਹਨਾਂ ਨੇ ਚਾਹੇ ਵੇਚਣੀ ਇੱਕ ਵੀਹ ਜੇ ਕੇਰਾ ਮੁੱਲ ਦੋ ਲੱਖ ਕਰਨਾ, ਫਿਰ ਕਹਿੰਦੇ ਸਾਡਾ ਵੀਡੀਓ ਤੇ ਮਾਲ ਨਹੀਂ ਵਿਕਿਆ।
ਆਪਾਂ ਬਾਈ ਜਿੰਨੇ ਦੀਆਂ ਵੇਚਣੀਆਂ ਉਹਨੇ ਉਹਨੇ ਮੁੱਲ ਕਰਨੇ ਆ ਬਾਈ, ਇੱਕ ਪੱਚੀ ਦੀ ਝੋਟੀ ਦੇ ਦਾਂਗੇ ਇਹ।
ਕਿੰਨਾ ਰੱਖਿਆ ਇਹਦਾ? ਛੋੜ ਛੱਪਾ
ਹਾਂ, ਮਾਨਤਾਨ ਆਏ ਵੀਰ ਦਾ ਕਰ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਇੱਕ ਪੱਚੀ ਜੋ ਛੋੜ ਛੱਪਾ ਕਰ ਦਾਂਗੇ ਮਾਨਤਾ।
ਹਾਂ ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਕੱਟੀ ਦਿਖਾ ਯਾਰ, ਠਾ ਕੇ ਦੀ ਮਾੜੀ ਨਾਲ ਧਾਰਾ ਮਾਰ ਕੇ ਦਿਖਾ।
ਫੜ ਪੁੱਤ
ਇਹ ਬੱਚਾ ਹੀ ਬੜਾ ਪਿਆਰਾ ਹਨਾ।
ਬਾਈ, ਕੱਲੀ ਬੂਰੀ ਨਹੀਂ, ਆਹ ਦੇਖ ਲੈ, ਅੱਖਾਂ ਦਿਖਾ ਦੇ ਜਮਾਂ ਬਿੱਲੀਆਂ, ਨਾਲ ਨੀਲੀ ਰਾਵੀ ਦੀ ਵੀ ਆ,
ਹਾਂ, ਨਾਸ ਬੱਗੀ, ਪੈਰਾਂ ਦੇ ਨਿਸ਼ਾਨ ਹਨਾ।
ਐਨ ਪੂਰਾ ਸਾਰਾ ਸੂਲ ਦਾਲ ਤੇ ਪੂਸ ਤੇ ਫੁੱਲ ਨਿਸ਼ਾਨ ਨੇ।
ਸੋ ਯਾਰ ਆਹ ਤਾਂ ਯਾਰ ਤੀਹ ਚਾਲੀ ਹਜ਼ਾਰ ਤੁਸੀਂ ਕੱਟੀ ਤੇ ਲਾ ਦਿੰਦੇ ਆ। ਧਾਰਾ ਮਾਰ ਹੁਣ ਜਿਹੜੀ ਗੱਲ ਰਹਿ ਗਈ ਯਾਰ, ਨਾਲੇ ਕਹਿੰਦੇ ਪੁੰਨ ਨਾਲੇ ਬਣੀਆਂ।
ਮਾੜਾ ਜਿਹਾ ਸੋਲੇ ਕੱਪੜੇ ਥੱਲੇ ਨੂੰ
ਬਸ ਮਾਰ ਆ ਮਾਰ ਦੇ ਜੱਗੀ ਥੱਲੇ ਇਹਦੀਆਂ ਸੋ
ਉਹ ਮੈਂ ਕਿਹਾ ਯਾਰ ਥੱਲੇ ਮੱਖੀ ਮੁੱਖੀ ਦਾ ਟਾਈਮ ਆਗਾ ਬੋਲਾ ਹੁੰਦਾ, ਮੈਂ ਕਿਹਾ ਚਲ ਕੱਪ 'ਚ ਧਾਰਾ ਮਾਰ ਦਿੰਦੇ ਆ।
ਨੁਕਸਾਨ ਕਰਦਾ ਦੇਖੋ। ਸੋ ਚੋਣ ਦੇਖੋ ਯਾਰ, ਕਿਆ ਬਾਤ ਆ,
ਚੋਣ ਤਾਂ ਨਾ ਬਾਈ ਯਾਰ ਐ ਮੰਨ ਲਾ ਵੀ ਜਿਹੜਾ ਨਹੀਂ ਵੀ ਪੈਗ ਲਾਉਂਦਾ ਨਾ, ਉਹ ਵੀ ਥੱਲੇ ਬਹਿ ਕੇ ਐ ਕਹੂ ਮੈਨੂੰ ਵਧੀਆ ਦਾ ਨਸ਼ਾ ਹੋ ਗਿਆ।
ਜਮਾ ਜਾਇਜ਼ ਗੱਲ ਆ ਹਨਾ। ਮਾਰੀ ਮੂਹਰਲੇ ਥਾਂ 'ਚ ਵੀ ਧਾਰਾ। ਸੋ ਆਹ ਦੇਖੋ ਯਾਰ, ਇਹੋ ਜੀ ਮੈਂ ਲਿਜਾ ਕੇ ਤੁਸੀਂ ਕਹੋਗੇ ਯਾਰ ਢਿੱਲੋਂ ਸਵਾਦ ਹੈਗਾ। ਜਮਾ Dhillon Dairy Farm ਚੈਨਲ ਨੂੰ ਤੁਸੀਂ ਵੀ ਪਿਆਰ ਕਰਿਆ, ਸਬਸਕ੍ਰਾਈਬ ਕਰਿਆ, ਅੱਜ ਮੁੱਲ ਮੋੜਦਾ ਨਹੀਂ ਇਕੱਲੇ ਇਕੱਲੇ ਸਬਸਕ੍ਰਾਈਬਰ ਦਾ।
ਮੈਂ ਕਿਹਾ ਕੱਲੇ ਕੱਲੇ ਦਾ ਬਾਈ।
ਕੱਟੀ ਦੇ ਉਹ ਦੇਖੋ, ਸੂ ਤੇ ਵੀ ਨਿਸ਼ਾਨ ਹੈਗਾ ਯਾਰ। ਜਿਹੜੇ ਵੀ ਕਹਿੰਦੇ ਸੀ ਬਰੀਡ ਤਿਆਰ ਕਰਨੀ ਆ,
ਮੈਂ ਕਿਹਾ ਯਾਰ ਬਰੀਡ ਤਿਆਰ ਕਰਨ ਵਾਲੀ ਮੈਂ ਆ, ਬਰੀਡ ਵਾਲੀ ਕੱਟੀ ਆ ਮਗਰ।
ਕਿਉਂਕਿ ਅੱਜ ਦੇ ਟਾਈਮ 'ਚ ਨਾ ਸੀਮਨ ਡਾਕਟਰ ਵਿੱਚ ਸਾਰੇ ਨਹੀਂ ਮਾੜੇ ਪਏ, ਕਿਸੇ ਡਾਕਟਰ ਦਾ ਸੀਮਨ ਚੰਗਾ ਭਰਿਆ ਵਾ।
ਹਾਂ ਹਾਂ ਬਾਈ, ਬੰਦੇ ਵਧੀਆ ਸ਼ੌਂਕੀ ਆ ਸੀ ਜਿਨ੍ਹਾਂ ਤੋਂ ਆਪਾਂ ਲਈ ਆ, ਵਧੀਆ ਕਹਿੰਦੇ।
ਠੀਕ ਹੈ। ਸੋ ਜੇ ਰੁਪਈਆ ਇੱਕ ਲੱਖ ਪੱਚੀ ਚੋਂ ਜੇ ਕਿ ਹਜ਼ਾਰ ਖੰਡ ਦਾ ਛੱਡ ਦੇਗਾ,
ਹਾਂ ਵੀਰੇ, ਮਾਨਤਾਨ ਕਰ ਦਿਆਂਗੇ ਆਏ ਵੀਰ ਦਾ, ਪਰ ਉਹੀ ਗੱਲ ਫੇਰ ਹੱਥ ਬੰਨ ਕੇ ਬੇਨਤੀ ਹੈ ਵੀ ਪੰਜ ਚਾਰ ਹਜ਼ਾਰ ਘੱਟ ਵਾਲਾ ਨਾ ਭਾਈ ਬਣ ਕੇ ਖੇਚਲਾ ਕਰੇ।
ਹੁਣੇ ਜਿਆਦਾ ਕਹੇ ਵੀ ਪਚਾਨਵੇਂ ਵਾਲਾ ਇੱਕ ਪੰਜ ਵਾਲਾ ਫਾਇਦਾ ਕੋਈ ਨਹੀਂ।
ਹਾਂ, ਉਹ ਵੀਰ ਬਣ ਕੇ ਇੱਕ ਦਸ ਪੰਦਰਾਂ ਵਾਲਾ ਵੀ ਨਾ ਖੇਚਲਾ ਕਰੇ।
ਅੱਗੇ ਦੋ ਨੰਬਰ 'ਤੇ ਆ ਗਈ, ਸਿੰਘ ਦਾ ਥੋੜਾ ਖੁੱਲਾ ਆ ਗਿਆ, ਟੁੱਟੇ ਵਾ ਪੋਪਲੇ ਜਿਹਾ ਹਨਾ।
ਬਾਈ ਸਿੰਘ ਨਾ ਇਹਦੇ ਦਾਤੀ ਸਿੰਘ ਆ, ਪਿਓਰ ਦੂਜਾ ਸੂਆ ਸੁੰਦੀ ਆ ਕੱਟੀ ਇਹ,
ਠੀਕ ਹੈ, ਚਾਹੇ ਕੋਈ ਦਸਵਾਂ ਮੰਨ ਲੈ ਯਾਰ, ਗੱਲ ਹੀ ਖਤਮ ਆ।
ਪਿਓਰ ਰਾਜਸਥਾਨ ਦੀ ਝੋਟੀ ਆ।
ਠੀਕ ਹੈ, ਕਿਉਂਕਿ ਮੈਨੂੰ ਪਤਾ ਆਪਣੇ ਇਹ ਰੇਟ ਨਹੀਂ ਮਿਲਦਾ।
ਦੁੱਧ ਬਾਈ ਚੌਦਾਂ ਕਿਲੋ ਪਹਿਲਣ ਦਾ ਦਿੱਤਾ ਹੋਇਆ ਇਹਦਾ,
ਠੀਕ ਹੈ, ਪਰ ਆਪਾਂ ਕਹਿੰਦੇ ਦੂਜੇ ਸੂਏ ਚੌਦਾਂ ਹੀ ਮੰਨ ਕੇ ਲੈ ਜੇ। ਤੇ
ਪਰ ਹਰ ਇੱਕ ਚੀਜ਼ ਦੀ ਐਨ ਪਾਸ ਆ ਗਈ, ਐ ਨਹੀਂ ਹੈਗੀ ਵੀ ਕਿਸੇ ਗੱਲ ਕਰੀਓ।
ਗੇੜਾ ਇੱਕ ਹੋਰ ਕਢਾ ਦੀ ਇਹਦਾ। ਤੇ ਦੁੱਧ ਚੌਦਾਂ ਕਿਲੋ ਕਢਾਈ ਮੜਾ ਗੇੜਾ ਪਰੀ ਨੂੰ ਇਹਦਾ। ਤੇ ਕਹਿ ਦਿਨ ਕੱਢਦੀ ਆ ਸੂਣ ਦੇ ਇਹ?
ਬਾਈ ਦਿਨ ਦੋ ਚਾਰ ਲੈ ਜੂਗੀ ਹਜੇ।
ਠੀਕ ਹੈ, ਦਿਨ ਦੋ ਚਾਰ ਕੱਢਦੀ ਆ।
ਆ ਲੇਵਾ ਦਿਖਾ ਦੇ, ਅਮਰੀਕਨ ਗਾਂ ਹੀ ਆ।
ਠੀਕ ਹੈ, ਤੇ ਚੀਪਾ ਪੋਲੀ ਪਾਲੀ ਬੜੀ ਹੂੰ ਥੱਲੋਂ।
ਮੈਂ ਕਿਹਾ ਹਰ ਇੱਕ ਚੀਜ਼ ਦੀ ਯਾਰ ਥਣ ਘੱਟ ਵੱਧ ਨਿਕਲ ਜੇ, ਕੋਈ ਭਾਰ ਬੁਖਾਰ ਹੋਵੇ, ਉਹ ਚੀਜ਼ ਦੀ ਫੁੱਲ ਗਾਰੰਟੀ ਆ।
ਠੀਕ ਹੈ,
ਕਈ ਵਾਰ ਕੋਈ ਵੀਰ ਮੰਨਣ ਵੀ ਇਹ ਪੈਰ ਜ਼ਿਆਦਾ ਵਧੀਆ ਆ, ਇੱਥੇ ਨਾ ਸਾਡੇ ਆ ਕੁੰਡੇ ਆ, ਕਈ ਵਾਰ ਇਹ ਕੁੰਡਿਆਂ ਤੇ ਡੰਗਰ ਪੈਰ ਧਰ ਲੈਂਦਾ ਉਹਦੇ।
ਠੇਡਾ ਖਾ ਜਾਂਦੀ ਆ।
ਹਾਂ, ਪਾਣੀ ਤੇ ਲਾ ਦੇ ਸਕੇ।
ਇਹ ਇਹਦੇ ਪੈਸੇ ਕਿੰਨੇ ਲੈਣੇ ਆ?
ਬਾਈ ਇੱਕ ਵੀਹ ਦੀ ਝੋਟੀ ਦੇ ਦਾਂਗੇ।
ਛੋੜ ਸੱਪਾ।
ਹਾਂ, ਮਾਨਤਾਨ ਕਰ ਦਿਆਂ।
ਸੋ ਇੱਕ ਗੱਲ ਮੈਂ ਕਹਦਾ, ਵੀਰ ਕਹਿੰਦੇ ਇੱਕ ਵੀਹ ਸਿੰਗ ਟੁੱਟਿਆ ਵਾ, ਜਿਹੜੀਆਂ ਦੇ ਬਾਈ ਜੀ ਸਿੰਗ ਗੋਲ ਆ ਗਏ, ਵਜਨ ਵਜੂਦ ਚੰਗੀਆਂ ਆ ਗਈਆਂ, ਉਹਨਾਂ ਦਾ ਅੱਜ ਆਪਾਂ ਪਰਸੋਂ ਚੌਥੇ ਵੀਡੀਓ ਹਰਿਆਣੇ ਵਾਲੇ ਦੇ ਕਵਰ ਕਰੀ ਸੀ, ਸਾਢੇ ਤਿੰਨ ਲੱਖ ਚਾਰ ਲੱਖ ਹੁੰਦਾ ਜੱਗੀ ਜਮਾ।
ਬਾਈ ਜੀ ਜਿਹੜੀ ਇਹ ਬਾਈ ਜਿਹੜਾ ਇਹਦਾ ਸਾਈਜ਼ ਹੈਗਾ, ਇਹਦਾ ਥਣ ਲੇਵਾਗਾ, ਇਹਦੇ ਥਣ ਲੇਵੇ ਵਾਲੀ ਮੈਂ ਜੇ ਸਿੰਗ ਜਮਾ ਨਾਲ ਲੱਗਦਾ ਲੈਣਾਗਾ ਤਾਂ ਢਾਈ ਤੋਂ ਘੱਟ ਮਿਲਦੀ ਨਹੀਂ, ਚਾਹੇ ਹਰਿਆਣੇ 'ਚ ਵਗ ਜਾਓ, ਚਾਹੇ ਵਗ ਜਾਓ ਪੰਜਾਬ 'ਚ।
ਠੀਕ ਹੈ, ਹੁਣ ਗੱਲ ਉਹੀ ਆ ਗਈ ਜਿਵੇਂ ਆਪਾਂ ਕਹਿੰਦੇ ਫੀਮ ਆਪਣੇ ਬਲੈਕ 'ਚ ਮਿਲਦੀ ਆ, ਇਹਦੀ ਖੇਤੀ ਬਾਹਰ ਹੁੰਦੀ ਆ, ਆਪਣੇ ਦਾ ਵੀਰ ਕੈਨੇਡਾ ਦੇ ਚਿੱਟੇ ਨੇ ਖਤਮ ਕਰਤੇ। ਮੱਝਾਂ ਪਾਲਣੋਂ ਹਟ ਕੇ ਜਿੱਥੇ ਜਿਹੜੀ ਚੀਜ਼ ਦੀ ਪੈਦਾਵਾਰ ਘਟ ਜੇ ਉੱਥੇ ਬਾਈ ਜੀ ਉਹ ਬਲੈਕ 'ਚ ਮਿਲਦੀ ਹੀ ਮਿਲਦੀ ਆ।
ਹਾਂ ਜੀ ਹਾਂ ਜੀ
ਹੁਣ ਵੀਰ ਇਹ ਗੱਲ ਮੈਂ ਇੱਕ ਵੀਰ ਗੁੱਸਾ ਨਾ ਕਰਨ, ਆਉਣ ਵਾਲੇ ਟਾਈਮ ਸਦੀ ਸਤਾਈ ਦੇ ਵਿੱਚ ਅੱਜ ਵੀ ਚੱਲ ਪਿਆ, ਮੱਝ ਦਾ ਦੁੱਧ ਜ਼ਿਆਦਾ ਤਰਨਾਟ ਬੰਦਾ ਜਾਂ ਜਿਹਦੇ ਕੋਲ ਦੋ ਨੰਬਰ ਦੀ ਕਮਾਈ ਆ, ਮੋਟਾ ਨਾ ਪੈਸਾ, ਉਹ ਦੁੱਧ ਪੀਊਗਾ।
ਬਾਈ ਯਾਰ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਹੀ ਨਹੀਂ ਰਹੀ ਵੀਰੇ।
ਕਿਉਂਕਿ ਹੁਣ ਕਣਕ ਪਚਵੰਜਾ ਮਣ ਦੀ ਤਿੰਨ ਚਾਰ ਕਿੱਲਿਆਂ ਵਾਲੀ ਕਣਕ ਹੁੰਦੀ ਆ, ਲੱਖ ਰੁਪਏ ਦੇ ਬੰਦੇ ਨੇ ਘਰੇ ਰੱਖ ਕੇ ਵੇਚਣੀ, ਉਹ ਬਾਈ ਜੀ ਡੇਢ ਦੋ ਲੱਖ ਮੈਂ ਤੇ ਨਹੀਂ ਲਾ ਸਕਦਾ ਜਮਾ। ਪਸ਼ੂ ਪਾਲੋ, ਮੱਝਾਂ ਰੱਖੋ। ਹੁਣ ਜਿਵੇਂ ਬੰਦੇ ਨੇ ਇੱਕ ਲੱਖ ਪੱਚੀ ਚ ਆਪਾਂ ਮਾਨਤਾ ਚੰਗੀ ਕਰ ਦਾਂਗੇ, ਮਗਰ ਬੰਦੇ ਦੇ ਘਰੇ ਬੂਰੀ ਕੱਟੀ ਜਾਵੜੀ, ਉਹ ਬੂਰੀ ਕੱਟੀ ਜੋ ਦੋ ਹਜ਼ਾਰ ਅਠਾਈ ਚ ਤਿਆਰ ਹੋ ਬਾਈ ਜੀ, ਉਹਦੀ ਕੀਮਤ ਦੋ ਲੱਖ ਤੋਂ ਪਲੱਸ ਹੋਊਗੀ ਜਮਾ।
ਹਾਂਜੀ ਹਾਂਜੀ ਪਲੱਸ ਹੀ ਹੋਣੀ ਆ ਬਾਈ ਜੀ, ਪਲੱਸ ਹੀ ਹੋਣੀ ਆ।
ਆ ਜਾ ਕੇ ਤੀਜੇ ਨੰਬਰ ਵਾਲੀ ਦੀ ਗੱਲ ਕਰੀਏ ਆਪਾਂ।
ਕੱਟੀ ਇਹਦੇ ਮਗਰ ਵੀ ਦਿਖਾ ਦੇ।
ਅੱਛਾ, ਇਹਦੇ ਮਗਰ ਵੀ ਕੱਟੀ ਹੈਗੀ।
ਮੈਂ ਕਿਹਾ ਕੱਟੀ ਕਾਹਦੀ, ਇਹਦੇ ਮਗਰ ਤਾਂ ਐ ਮੰਨ ਲਾ ਵੀ ਉਨਾਹਠ ਗਿਆਰਾਂ ਟਰੈਕਟਰ ਹੀ ਆ।
ਸੋ ਯਾਰ ਆਹ ਦੇਖੋ ਜਮਾ, ਇੱਕ ਤਾਂ ਕਹਿੰਦੇ ਆ ਚਾਰ ਜਾਨੀ ਲੱਗੇ ਪਿਆ ਵੀ ਟਰੈਕਟਰ ਲਿਆਂਦਾ, ਨਾਲੇ ਲਿਆਂਦਾ ਫੋਰ ਬਾਈ ਫੋਰ ਜਮਾ, ਬੜੀ ਜ਼ਬਰਦਸਤ।
ਲੈ ਹਜੇ ਇਹ ਕੱਟੀ ਦੋ ਸਵਾ ਦੋ ਘੰਟਿਆਂ ਦੀ ਆ, ਦੇਖ ਲੈ।
ਹੁਣ ਜੱਗੀ ਸੀਮਨ ਖੜਨ ਲੱਗੀ ਨਹੀਂ ਹਲੇ ਹਨਾ, ਇਹਦੀ ਜੇਰ ਰਹਿ ਗਈ ਪੈਣ ਵਾਲੀ ਹਨਾ।
ਹਾਂ ਬਾਈ ਇਹਨੂੰ ਦੋ ਸਵਾ ਦੋ ਘੰਟੇ ਹੋਏ ਆ ਸੂਈ ਨੂੰ।
ਇਹਦਾ ਫਿਰ ਬੋਲਾ ਵਗੈਰਾ ਕੁਝ ਉਹਦਾ ਮਾੜਾ ਮੋਟਾ ਕੱਟੀ ਦਿਖਾ ਦੇ,
ਨਹੀਂ ਬਾਈ ਕੋਈ ਨਾ, ਆਪਾਂ ਜਮਾ ਧਾਰਾਂ ਵੀ ਨਹੀਂ ਮਾਰੀਆਂ, ਆਪਾਂ ਝੂਠ ਵਾਲਾ ਦਾ ਕਾਰੋਬਾਰ ਹੀ ਨਹੀਂ ਕਰਕੇ ਰਾਜੀ ਬਾਈ।
ਕਿਉਂਕਿ ਜੋ ਜੇਰ ਜੀਰ ਪਈ ਪਸ਼ੂ ਹੋਰ ਖੁੱਲਦਾ ਉਦੋਂ ਹਨਾ।
ਹਾਂ ਫੇਰ ਖੋਲਦਾ ਮੈਂ ਉਹੀ ਕਹਦੇ ਨੇ ਜੇਰ ਪੈਣ ਤੋਂ ਪਹਿਲਾਂ ਤਿੰਨ ਕਿਲੋ ਮੈਂ ਆਪਣੇ ਕੋਲੇ ਥੋੜੀ ਛਲਕ ਗਈ ਆ ਕੇ।
ਠੀਕ ਹੈ, ਕੱਚੀ ਸੂਪੀ।
ਹਾਂ
ਤੇ ਦੁੱਧ ਕਿੰਨਾ ਕੁ ਦੁੱਧ ਪਿੰਡੇ ਤੇ ਨਾੜਾਂ ਨੂੜਾਂ ਬੜੀਆਂ ਤਕੜੀਆਂ ਇਹਦੇ।
ਬਾਈ ਤੇਰਾਂ ਕਿਲੋ ਦੁੱਧ ਮਾਲਕ ਨੇ ਦੱਸਿਆ ਪਹਿਲਾਂ ਦਾ, ਦੂਜਾ ਸੂਆ ਸੂਈ ਆ।
ਬੰਨ ਲਾ ਇੱਥੇ, ਬੰਨ ਲਾ ਵਿਚਾਲੇ।
ਪੰਦਰਾਂ ਕਿਲੋ ਵਾਲੀਆਂ ਮਈਆਂ ਨੇ ਇਹ ਤਿੰਨੇ।
ਤੇ ਇਹਦੇ ਧਾਰਾ ਆਪਾਂ ਦੇਖਿਆ ਕਿਵੇਂ ਆ,
ਧਾਰਾਂ ਮਾਰ ਦਿੰਦੇ ਆ ਬਾਈ ਬੱਚਾ ਨੇੜੇ ਲਾ ਕੇ ਪੀ ਲੈਣ।
ਮਾਰਦਾ ਪਾਣੀ ਪੀ ਲੈਣ ਦੇ। ਤੇ ਇਹਦੇ ਫਿਰ ਪੈਸੇ ਕਿੰਨੇ ਲੈਣੇ ਆ?
ਇਹ ਵੀ ਯਾਰ ਇੱਕ ਪੱਚੀ ਦੀ ਇਹ ਦੇ ਦਾਂਗੇ,
ਅੱਛਾ, ਉਹ ਇੱਕ ਵੀਹ ਦੀ ਦੇਗਾ ਗੱਭਣ।
ਉਹ ਗੱਭਣ ਇੱਕ ਵੀਹ ਦੀ ਦੇ ਦਿਆਂਗੇ ਬਾਈ।
ਅੱਛਾ, ਇਹ ਜੇ ਕੋਈ ਜੋੜਾ ਸੂਈਆਂ ਸਮਾਈਆਂ ਦੇ ਵੀਰ ਆਪਣੇ ਅੰਮ੍ਰਿਤਸਰ ਤੱਕ ਮੰਗਦਾ, ਠੀਕ ਹੈ, ਜੇ ਮੰਨ ਕੇ ਚੱਲ ਵੀ ਸਵਾ ਸਵਾ ਢਾਈ ਲੱਖ ਜੋੜਾ ਬਣ ਗਿਆ, ਢਾਈ ਚ ਮੌਨ ਤਨ ਕਰ
ਹਾਂ ਮਾਨਤਾਨ ਕਰ ਦਿਆਂਗੇ ਬਾਈ। ਹਾਂ ਜੀ ਜੇ ਜੋੜਾ ਇਕੱਠਾ ਲੈਣਾ ਹੋਇਆ ਕਿਸੇ ਵੀਰ ਨੇ ਪੰਜ ਹਜ਼ਾਰ ਛੱਡ ਦਿਆਂਗੇ
ਜਾਇਜ਼ ਗੱਲ ਇਕੱਠੇ ਚੋ ਕਹਿਣ ਦਾ ਭਾਵ ਅੰਮ੍ਰਿਤਸਰ ਤੱਕ ਡੇਢ ਲੱਖ ਚ ਪਹੁੰਚ ਕਰ, ਢਾਈ ਲੱਖ ਚ ਪਹੁੰਚ ਕਰ ਦੇਗਾ, ਹੋ ਜੂਗੀ ਜੀ, ਹੋ ਜੂਗੀ।
ਇਕੱਠੇ। ਹਾਂ ਹਾਂ ਹੋ ਜੂਗੀ ਬਾਈ, ਹੋ ਜੂਗੀ।
ਪਈ ਮਾਰਦੀ ਆ ਹਨਾ।
ਆ ਦੇਖ ਲੈ ਇਹਦਾ ਚੀਪਾ ਹੀ ਮਾਰਦੀ ਆ।
ਠੀਕ ਹੈ, ਮੈਂ ਕਿਹਾ ਬੂੰਦ ਖਿੱਚ ਕੇ ਦਿਖਾ ਦੇ ਬਸ।
ਖਿੱਚਦੇ ਕਰਾ ਬਸ ਸਰਵਾ ਕਿ ਚੀਪੇ ਵਾਲਾ ਕੰਮ ਹੀ ਹੈ ਬਸ ਪਾਸ ਕਰਨ ਵਾਲਾ।
ਇਹਦਾ ਚੀਪੇ ਵਾਲਾ ਕੰਮ ਹੀ ਆ ਬਾਈ, ਆ ਦਿਖਾ ਦੇ ਲੈ।
ਮੈਂ ਖਿਆਲ ਹੀ ਮਾਰਦੀ ਗੱਲ।
ਇਹਦਾ ਰਾਤ ਹੀ ਆਈ ਸੀ ਝੋਟੀ ਛਲਕ ਕੇ ਸੂਬੀ, ਹਜੇ ਤਾਂ ਇਹਦਾ ਕੋਈ ਬਾਈ ਢਾਈ ਨਹੀਂ ਸੀ ਸੂਣ ਦੀ, ਬਾਈ ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਨੇ ਹਜੇ ਤਾਂ।
ਠੀਕ ਹੈ, ਠੀਕ ਹੈ। ਗੱਡੀ ਚੜਿਆ ਬਸ ਉਪਰਾ ਕਰ ਜਾਂਦਾ ਹਨਾ। ਠੀਕ ਹੈ, ਠੀਕ ਹੈ। ਇੱਕ ਪੱਚੀ ਜੋ ਮਾਨ ਤਾਣ ਇਹਦੇ ਵੀ ਕੱਲੀ ਦਾ ਸਿੰਗਲ ਕਰ ਦਾਂਗੇ ਆਪਾਂ।
ਕਰਦੇ ਕਰਦੇ ਬਾਈ, ਕਰ ਦਿਆਂਗੇ।
ਠੀਕ, ਆ ਜਾ ਗਾਂਆਂ ਕੋਲੇ। ਆ ਗੱਭਣ ਆ ਗਈ
ਹਾਂ ਵੀਰੇ, ਗੱਭਣ ਆ ਵੈੜ, ਬਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਵੀਰੇ।
ਜੀ। ਤੇ ਨਾਲਾ ਨੂੜਾ ਯਾਰ ਆ ਕਿਆ ਬਾਤਾਂ,
ਨਾੜਾਂ ਦਾ ਤੂੰ ਐ ਮੰਨ ਲਾ ਵੀ ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ, ਜਿਹੜੇ ਵੀਰ ਜਰਸੀ ਲੈਣ ਦੇ ਸ਼ੌਕੀਨ ਨੇ।
ਬਾਹਰ ਕੱਢ ਇਹਨੂੰ, ਇਹ ਹੀਰਾ ਬਾਹਰ ਕੱਢ ਹੀਰਾ। ਸੋ ਵੀਰੋ ਵੱਡੀ ਵੈੜ ਬਹੁਤ ਆ, ਬੇਲਬੂਲ। ਇਹ ਜਰਸੀ ਦੇ ਵਿੱਚ ਹਲਕਾ ਜਿਹਾ ਕ੍ਰਾਸ ਆ ਹਨਾ।
ਹਾਂ ਬਾ, ਜਿਹਨੂੰ ਆਪਾਂ ਪੰਜਾਬ ਜਰਸੀ ਪਿਓਰ ਕਹਿ ਸਕਦੇ ਆ ਜਮਾ ਯਾਰ।
ਠੀਕ ਹੈ, ਚੱਲ ਕੱਦ ਆ ਗਿਆ ਪੰਜ ਚਾਰ ਪਰਸੈਂਟ ਹੈਗਾ, ਪਰ ਇਹ ਦੁੱਧ ਦਊ ਤੇ ਨਾ ਗਰਮੀ ਮੰਨੇ।
ਮੈਂ ਕਿਹਾ ਬਾਈ ਯਾਰ, ਇਹ ਐ ਮੰਨ ਲਾ ਵੀ ਇਹੋ ਜਿਹੇ ਏਰੀਏ ਚੋਂ ਆਈਆਂ ਵੀਆਂ ਮਈਆਂ ਨੇ, ਨਾਲੇ ਗਾਂ ਵੀ ਵੀ ਚਾਹੇ ਇਹਨੂੰ ਭੱਠੀ 'ਚ ਬੰਨ ਦਿਓ।
ਠੀਕ ਹੈ। ਅੱਛਾ, ਉਹ ਚੀਜ਼ਾਂ ਯਾਰ
ਇਹ ਨਹੀਂ ਹੈਗਾ ਵੀ ਬਾਈ ਅਸੀਂ ਗਾਂ ਲਈ ਸੀ ਗਰਮੀ 'ਚ ਹੌਂਕਣੀ ਹੌਂਕਲੀ ਲੱਗੀ ਰਹੀ ਆ, ਉਹ ਚੀਜ਼ ਨਹੀਂ ਹੈਗੀ।
ਗੇੜਾ ਕਰਾਈ ਪਰ ਇਹਨੂੰ ਇਹਦਾ। ਸੋ ਯਾਰ ਆਹ ਦੇਖੋ ਯਾਰ ਨਾਲਾ ਨੂੜਾ ਥੱਲੇ। ਇਹਦਾ ਮੁੱਲ ਜੱਗੀ ਕੀ ਰੱਖਿਆ?
ਬਾਬਾ ਜੀ ਪਝੱਤਰ ਹਜ਼ਾਰ ਦੀ ਬਹਿੜ ਦੇ ਦਿਆਂਗੇ ਆਪਾਂ, ਮੁੱਲ ਨਹੀਂ ਕਰਨਾ ਬਸ ਇਹਦਾ, ਮਾਨ ਤਾਨ ਵੀਰ ਦਾ ਇਹਦਾ ਕਰ ਦਿਆਂਗੇ।
ਕੱਲੇ ਪਝੱਤਰ। ਠੀਕ ਹੈ। ਦੁੱਧ ਕਿੰਨਾ ਮੰਨ ਕੇ ਚੱਲੇ ਸਹੀ ਪਾਣੀ ਦੇ ਬਾਨੇ ਨੂੰ?
ਦੁੱਧ ਵੀਰੇ ਪੱਚੀ ਕਿਲੋ ਮੰਨ ਕੇ ਲਵੇ, ਗਾਹਾਂ ਅਗਲੇ ਦੀ ਸੇਵਾ, ਅਠਾਈ ਤੀਹ ਵੀ ਪਾ ਸਕਦੀ ਆ,
ਠੀਕ ਹੈ, ਪੱਚੀ ਕਿਲੋ ਦੁੱਧ ਖਰਾ ਦਊਗੀ ਜਮਾ।
ਦੇਊਗੀ ਵੀਰੇ ਜਮਾ ਗਰੰਟੀ ਦਾ।
ਦੇਖੀ ਜਾਂਦੇ ਆ ਤਾਜੀ ਸੂਈ ਵੀ ਹਨਾ
ਦੂਜਾ ਸੂਆ ਵੈੜ ਆ ਬਾਈ, ਪੰਦਰਾਂ ਕਿਲੋ ਦੁੱਧ ਪਹਿਲਾਂ ਦਾ ਦਿੱਤਾ ਹੋਇਆ ਵੀਰੇ, ਜੇ ਆ ਪਈਆ ਮਗਰ ਪੰਦਰਾਂ ਕਿਲੋ।
ਜੀ। ਜੇਰ ਮਗਰ ਪਈ ਆ, ਜੇਰ ਮਗਰ ਪੰਦਰਾਂ ਕਿਲੋ
ਇਹ ਆਪਾਂ ਇਹ ਮੰਨ ਲਾ ਵੀ ਤਿੰਨ ਸਾਢੇ ਤਿੰਨ ਚਾਰ ਕਿਲੋ ਵੱਛੀ ਪੂਰੀ ਰਜਾ ਕੇ ਖਾਲੀ ਕਰੀ ਆ।
ਝੋਤੀ
ਹਾਂ, ਚਾਰ ਵਜੇ ਤੜਕੇ ਸੂਈ ਆ ਇਹ।
ਜੀ। ਕਹਿੰਦਾ
ਫੇਰ ਆਪਾਂ ਤਾਂ ਹੀ ਰੱਖ ਲਈਏ ਬਾਈ, ਅਗਲਾ ਕਹਿੰਦਾ ਯਾਰ ਜੇਰ ਦੀ ਗਾਰੰਟੀ ਜਾਂ ਹੋਰ, ਅਗਲੇ ਨੂੰ ਸਾਹਮਣੇ ਆਪਾਂ ਤਾਂ ਹੀ ਦਿਖਾ ਹੀ ਦਿੱਤੀਆਂ।
ਐਸ ਕੀ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਯਾਰ ਜਿਵੇਂ ਬਣੀ ਆ ਵੈੜ ਨੂੰ ਵੀਹ ਕਿਲੋ ਦੁੱਧ ਦੇਣਾ ਚਾਹੀਦਾ, ਪਰ ਅਠਾਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ।
ਪੈਸੇ ਕਿੰਨੇ ਕੁ ਲੈਣੇ ਆ ਇਹਦੇ?
ਬਾ ਵੀਰੇ ਇਹਦਾ ਵੀ ਮੁੱਲ ਹਾਂ ਨਾ ਦਾ ਪੈਂਹਠ ਹਜ਼ਾਰ ਰੁਪਏ ਹੀ ਆ, ਆਪਾਂ ਮੁੱਲ ਨਹੀਂ ਵਾਲੇ ਕਰਦੇ।
ਪੈਂਹਠ ਹਜ਼ਾਰ ਚ ਵੱਡੇ ਕੱਦ ਕਾਠ ਵਾਲੀ।
ਪੂਰੇ ਟੌਪ ਦੇ ਕੱਦ ਕਾਠ ਵਾਲੀ ਆ, ਚਵਾਈ ਚਬੋਈ ਦੀ ਸੀਲ ਠੰਡੀ ਆ।
ਮੈਂ ਓਕੇ ਆ ਪੜਦਾ ਵਾ,
ਮੈਂ ਕਿਹਾ ਚਵਾਈ ਚਬੋਈ ਦੀ ਬਿਲਕੁਲ ਓਕੇ ਬਾਈ, ਆਪਾਂ ਸਾਰੀਆਂ ਧਾਰਾਂ ਮਾਰਨ ਲੱਗ ਜਾਂਦੇ ਆ ਨਾ, ਵੀਡੀਓ ਲੰਮੀ ਹੋ ਜਾਂਦੀ ਆ, ਫਿਰ ਵੀਰ ਨਹੀਂ ਦੇਖਦੇ ਨਹੀਂ।
ਬਾਰਾਂ ਮਿੰਟ ਦੀ ਬਣ ਗਈ। ਅੱਛਾ, ਇੱਕ ਕੱਚੀ ਇੱਕ ਸਾਹੀਵਾਲ ਦਾ ਨਗੀਨਾ ਹੋਰ ਖੜਾ ਅੰਦਰ।
ਹਾਂ, ਆਪਣੇ ਕੋਲ ਜਮਾ ਖੀਰੀ ਵੱਛੀ ਖੜੀ ਆ ਵੀਰੇ, ਜਿਹੜੇ ਸਾਹੀਵਾਲ ਦੇ ਸ਼ੌਕੀਨ ਨੇ, ਜਿਹੜੇ ਵੀਰਾਂ ਨੂੰ ਪਤਾ ਹੈਗਾ, ਸਾਰੇ ਕਰੈਕਟਰ ਪੂਰੇ ਆ ਜਮਾ, ਬੰਨ ਧੁੰਨ ਝਾਲਰ ਕਿਸੇ ਚੀਜ਼ ਕੰਨੀਓ ਵੀ ਘਾਟ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ। ਸੂਆ ਕਿਹੜਾ ਸੁੰਦੀ ਆ?
ਪਹਿਲਣ ਵੀਰੇ ਜਮਾ ਖੀਰੀ ਦੁੱਧ ਵਾਲੇ ਦੰਦ ਨੇ।
ਅੱਛਾ, ਖੀਰੀ ਆ।
ਹਾਂ, ਜਿਹੜੇ ਵੀਰ ਐ ਮੰਨ ਲਾ ਵੀ ਐ ਕਹਿੰਦਾ ਬਈ ਤੋਕੜ ਤੋਕੜ ਤੂਕੜ ਮੈਂ ਤੇ ਨੱਬੇ ਹਜ਼ਾਰ ਲਾਉਣਾ,
ਅੱਛਾ, ਇਹ ਕਿੰਨੇ ਦੇਵਾਂਗੇ
ਬਾਬਾ ਯਾਰ ਇਹਦਾ ਮੁੱਲ ਨਹੀਂ ਆਪਾਂ ਕਰਦੇ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ ਕੱਲੇ ਦੀ।
ਕੱਲੇ ਦੀ? ਜਾਇਜ਼ ਗੱਲ ਆ ਯਾਰ, ਪੰਤਾਲੀ ਹਜ਼ਾਰ ਚ ਖੀਰੀ ਗੱਭਣ ਕਰਕੇ ਸੂਣ ਵਾਲੀ ਕਰਤੀ ਜਾਵਾਂ।
ਦੇਖ ਲਾ, ਹੈ ਵੀ ਪੂਰੀ ਪਿਓਰ ਸਾਹੀਵਾਲ ਕਰੈਕਟਰ, ਸਾਰੇ ਟੌਪ ਕਲਾਸ ਆ, ਸੀਲ ਠੰਡੀ ਆ ਜਮਾ, ਕੋਈ ਐ ਨਹੀਂ ਵੀ ਲੱਤ ਛੱਡ ਮਾਰੂਗੀ ਜਾਂ ਹੋਰ ਕਰੂਗੀ।
ਠੀਕ ਹੈ, ਮੰਨਦੇ ਲੈ ਚੱਲ ਲੈ ਚੱਲ। ਸੋ ਵੀਰੋ ਨਾਗ ਆਪਾਂ ਕਾਫੀ ਦਿਖਾਤੇ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਵੀਡੀਓ ਦੇਖਣ ਲਈ ਚੈਨਲ ਪਿਆਰ।